ਹਾਂਜੀ ਸਰ, ਅੱਜ ਇਹ ਜਿਹੜਾ ਕੇਸ ਹੈਗਾ ਜੀ, ਇਹ ਕੀ ਗੋਲੀਆਂ ਫੜੀਆਂ, ਕੀ ਹੈਗਾ ਸਰ ਦੱਸ
ਮਾਨਯੋਗ ਸੀਐਮ ਪੰਜਾਬ, ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤੇ ਯੁੱਧ ਨਸ਼ਿਆਂ ਵਿਰੁੱਧ ਤੇ ਮਾਨਯੋਗ ਏਆਈਜੀ ਐਸਐਸਓਸੀ ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ਾਂ ਤੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਦਾਸਪੁਰ ਪਠਾਨਕੋਟ ਬਾਈਪਾਸ ਤੇ ਚਾਰ ਨੌਜਵਾਨ ਜਿਹੜੇ ਆ, ਉਹ ਨਸ਼ੀਲੀਆਂ ਗੋਲੀਆਂ ਤੇ ਕੈਪਸੂਲ ਲੈ ਕੇ ਆ ਰਹੇ ਆ।
ਤੇ ਕਿੰਨੀਆਂ ਗੋਲੀਆਂ ਨੇ ਸਰ?
ਇਹ ਬੱਤੀ ਹਜ਼ਾਰ ਪੰਜ ਸੌ ਵੀਹ ਗੋਲੀਆਂ ਨੇ, ਨਾਲ ਕੈਪਸੂਲ ਨੇ ਜਿਹੜੇ ਬਰਾਮਦ ਕੀਤੇ ਗਏ।
ਸਰ, ਇੰਨੀ ਵੱਡੀ ਮਾਤਰਾ ਦੇ ਵਿੱਚ ਕਿੱਥੋਂ ਆਈਆਂ ਇਹਨਾਂ ਦੀਆਂ?
ਇਹ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇਹਨਾਂ ਨੂੰ ਇਹ ਗੋਲੀਆਂ ਕਿੱਥੋਂ ਲੈ ਕੇ ਤੇ ਕਿੱਥੇ ਸਪਲਾਈ ਕਰਨੀਆਂ।
ਨਹੀਂ, ਅਹ, ਗੋਲੀਆਂ ਆਈਆਂ ਕਿੱਥੋਂ? ਕਿਉਂਕਿ ਬੜੀ ਵੱਡੀ ਮਾਤਰਾ ਹੈ। ਕੁਛ ਕੋਈ ਅਹ, ਆਪਣੇ ਕੋਈ ਕਹਿ ਰਹੇ ਸੀ ਕਿ ਕੋਈ ਆਪਣਾ ਔਸ਼ਧੀ ਕੇਂਦਰ ਵੀ ਕੁਛ ਹੈਗੇ ਨੇ ਕੁਛ ਇਹਨਾਂ ਦੇ।
ਹਾਂ, ਇਹ ਇਹਨਾਂ ਵਿੱਚੋਂ ਜਿਹੜੇ ਚਾਰ ਅਕਿਊਜ਼ਡ ਅਰੈਸਟਡ ਨੇ, ਇਹਨਾਂ ਵਿੱਚੋਂ ਜਿਹੜੇ ਨੇ ਦੋ ਅਕਿਊਜ਼ਡ ਜਿਹੜੇ ਆ ਜਨ ਔਸ਼ਧੀ ਕੇਂਦਰ ਦੇ ਵਿੱਚ ਐਜ ਮਤਲਬ ਕੰਮ ਕਰਦੇ ਮੈਡੀਕਲ ਸਟੋਰ ਤੇ।
ਮੁੰਡੇ ਕਿੱਥੇ ਦੇ ਰਹਿਣ ਵਾਲੇ ਔਰ ਅਹ, ਕਿੱਥੇ ਕੰਮ ਕਰਦੇ
ਇਹ ਚਾਰੇ ਨੌਜਵਾਨ ਜਿਹੜੇ ਨੇ ਅਹ, ਜ਼ਿਲ੍ਹਾ ਪਠਾਨਕੋਟ ਦੇ ਰਹਿਣ ਵਾਲੇ ਆ।
ਤੇ ਕੰਮ ਕਿੱਥੇ ਕਰਦੇ ਨੇ?
ਕੰਮ ਵੀ ਉੱਥੇ ਜਨ ਔਸ਼ਧੀ ਕੇਂਦਰ ਪਠਾਨਕੋਟ ਹੀ ਕਰਦੇ।